ਕਹਿੰਦੇ ਗੱਲਾਂ ਬੜੀਆਂ ਨੇ, ਉਧਰ ਆਕਾਸ਼ ਕਹਿੰਦੇ ਕੈਨੇਡਾ ਤੋਂ ਜੁੜਿਆ ਬੈਠਾ। ਇਧਰ ਬੱਲੇ ਬੱਲੇ, ਉਹ ਨਜ਼ਾਰਾ ਵੱਖਰਾ। ਉਹ ਬਾਈ ਆਪਣੇ ਆਉਣਾ।
ਉਹ ਰਵੀ ਦੇ ਨਾਂ ਬੋਲਦੀ।
ਤੇ ਤਾੜੀ ਤੂੜੀ ਤਾਂ ਮਾਰ ਦੋ, ਬਹਾਦਰਗੜ੍ਹੀਆ ਰਵੀ ਤੇ ਪੰਜਾਬ ਵਾਲਾ ਸੁਧੀਰ। ਆ ਇੱਧਰ ਮੁੰਡੇ ਅੰਡਰ ਹੈਂਡ ਹੀ ਮੋੜੀ ਆਉਂਦੇ, ਅੰਡਰ ਹੈਂਡ ਹੀ ਮੋੜੀ ਆਉਂਦੇ, ਤਾਊ ਤੇਰੀਆਂ ਬਾਲਾਂ ਦੇ ਮਜ਼ਾਕ ਜੀ ਲਈ ਫਿਰਦੇ ਆ। ਆਹ ਗੱਲਾਂ ਕਹਿੰਦੇ ਹੋ ਗਈਆਂ, ਬਾਲਾਂ ਦੇ ਮਜ਼ਾਕ ਜੀ ਲਈ ਫਿਰਦੇ। ਆਹ ਨੰਬਰ ਲਾਸਟ ਹੈ ਜੀ। ਲੈ ਵੀ ਜਲਦੀ ਛੱਡ ਦੇ ਕੁਰਸੀ। ਲੈ ਵੀ ਵੀਰ, ਤੇ ਛੇਤੀ ਟੱਕਰੇ ਇਧਰਲੇ ਪਾਸੇ, ਪਰ ਬਾਲ ਜਿਹੜੀ ਕਹਿੰਦਾ 6 ਨੰਬਰ ਆ ਜਿਹੜੇ ਕੋਟਲਾ ਹਰਮਨ ਦੀ ਟੀਮ ਦੇ। ਕੁਲਦੀਪ ਕਹਿੰਦੇ ਮੇਰੇ ਮਿੱਤਰੋ ਲਾਈਵ ਜਿਹੜਾ ਬੈਠਾ ਹੈ, ਤੇ ਭਰਾ ਕਹਿੰਦਾ ਵੀ ਜੇ ਜਿੱਤ ਗਏ ਮੁੰਡੇ ਪਿੰਡ ਵਾਲੇ ਮਾਣ ਹੋਣਗੇ ਜ਼ਰੂਰ। ਲਓ ਲਵਪ੍ਰੀਤ ਅਗਲੀ ਸਰਵਿਸ ਕਰਨ ਦੇ ਲਈ ਤਿਆਰ ਬਰ ਤਿਆਰ ਮੇਰੇ ਮਿੱਤਰੋ। ਵੀ ਇੰਦਗੜ੍ਹ ਪਿੰਡ ਦੇ ਮੁੰਡੇ ਦੇਖ ਲਓ, ਮੁੰਡੇ ਸ਼ੌਂਕ ਪੁਗਾਉਂਦੇ ਆ ਤੇ ਦਸਾਂ ਨੌਹਾਂ ਦੀ ਕਿਰਤ ਕਮਾਈ ਇਹ ਖੇਡਾਂ ਉੱਤੇ ਲਾਉਂਦੇ ਆ ਤੇ ਖਰੇ ਖੋਟੇ ਦੀ ਕਰ ਇਹਨਾਂ ਨੂੰ ਉਹ ਕਰ ਟਣਕਾ ਕੇ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਮਿਲਦੇ ਜੱਫੀਆਂ ਪਾ ਕੇ ਆਹ ਮੈਚ ਨੇ ਕਹਿੰਦੇ ਦੁੱਖ ਤੋੜਦੇ ਆ। ਤੇ ਜਿਹੜਾ ਉਹਨਾਂ ਚੋਂ ਜਿੱਤ ਗਿਆ ਗਰਾਊਂਡ ਨੰਬਰ ਉਹ ਕਹਿੰਦੇ ਮੇਰੇ ਮਿੱਤਰੋ 1 ਦੇ ਵਿੱਚੋਂ ਤੇ ਅੱਗੇ ਫਿਰ ਪੇਚਾ ਕਹਿੰਦੇ ਬਈਆਲ ਦੀ ਟੀਮ ਦੇ ਨਾਲ। ਇਹ ਤਾੜੀ ਤੂੜੀ ਬਾਰੇ ਕੀ ਖਿਆਲ? ਮੁੰਡੇ ਕਹਿੰਦੇ ਬਾਲਾਂ ਸਿਰੇ ਦੀਆਂ ਲਾਈ ਤੋਂ ਆਉਂਦੇ ਆ। ਬਹਾਦਰਗੜ੍ਹੀਆ ਨਾਲ ਮੱਖਣ, ਇਹ ਧੰਨ ਧੰਨ ਹੋ ਗਈ ਮੇਰੇ ਮਿੱਤਰੋ। ਔਰ ਕਿਦੋਂ ਆ ਪੰਜਾਬ ਵਾਲਾ ਸੁਧੀਰ ਹੈ, ਬੜੇ ਫਿੱਟ ਜਿਹੇ ਸਰੀਰ ਦਾ ਮਾਲਕ ਹੈ, ਜਿਹਨੇ ਨੰਬਰ ਸੱਤਵਾਂ ਜੋੜ ਦਿੱਤਾ ਆਪਣੀ ਟੀਮ ਦੇ ਲਈ। 7 ਤੇ 9 ਦਾ ਮੁਕਾਬਲਾ। ਲੈ ਬਈ ਆਓ ਵੀਰੇ, ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮਾਂ ਬਾਰੇ ਵਾਲੇ।
ਇੱਧਰ ਰਵੀ ਹੋਣੀ ਭਰਾ ਹੋਣੀ ਲਾਈ ਜਾਂਦੇ ਆ ਸਿਰਾ ਗੱਲਬਾਤ।
ਖਿਡਾਰੀ ਆਓ ਜੀ। ਠੀਕ ਹੈ ਜੀ। ਭਾਈ ਵਾਹ, ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਜਿਹੜਾ ਮੈਚ ਇੱਕ ਰਹਿੰਦਾ ਨੰਬਰਦਾਰ, ਉਹ ਕਿਹੜਾ ਮੇਰਾ ਵੀਰ ਬਣ ਕੇ ਉਹ ਵੀ ਦੱਸਿਓ ਜੀ। ਕਾਕੂ ਮੋਗੇ ਦੀ ਟੀਮ ਤੇ NRI club ਚੁੱਗੇ ਦੀ। ਠੀਕ ਹੈ ਜੀ। ਇਹ ਟੀਮਾਂ ਬਾਈ ਜੀ ਗਰਾਊਂਡ ਨੰਬਰ 2 ਦੇ ਨੇੜੇ ਆਓ ਜੀ। NRI club ਚੁੱਗਿਆਂ ਦੀ ਟੀਮ ਦਾ ਮੈਚ ਖੇਡਿਆ ਜਾਣਾ, ਫਿਰ ਇਸ ਤੋਂ ਬਾਅਦ ਮੋਗਾ ਕਾਕੂ ਦੀ ਟੀਮ ਦੇ ਨਾਲ। ਤੇ ਨੰਬਰ ਮੈਨੂੰ ਲੱਗਦਾ ਵੀ ਅੱਠਵਾਂ ਵੀ ਜੁੜ ਗਿਆ ਇੱਧਰਲੇ ਪਾਸੇ। 8 ਤੇ 9 ਦਾ ਮੁਕਾਬਲਾ ਬਾਈ। ਬਾਈ ਯਾਰ, ਜਿੰਨੇ ਵੀ ਜਣੇ ਬੈਠੇ ਹੋ ਗਰਾਊਂਡ ਨੰਬਰ 2 ਦੇ ਵਿੱਚ, ਬਾਈ ਬਣ ਕੇ ਤਾੜੀ ਤਾਂ ਮਾਰ ਦਿਓ। ਬਹੁਤ ਸੋਹਣਾ ਮੁਕਾਬਲਾ ਬਣ ਗਿਆ ਇੱਧਰਲੇ ਪਾਸੇ ਤੇ ਵੀ ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਤੇ ਭੱਜਦਿਆਂ ਨੂੰ ਇੱਕੋ ਜਿੱਕੇ ਵਾਹਣ ਮਿੱਤਰੋ। ਰਾਜਾ ਖੇਲਾਂ ਲਿਖੇ ਗੱਲ ਲੱਖ ਲੱਖ ਦੀ। ਆਓ ਤੇ ਬਾਬਾ ਜੀ ਇੰਦਗੜ੍ਹ ਦੇ ਵੱਡੇ ਕੱਪ ਦੀ ਹੈ, ਇੰਦਗੜ੍ਹ ਦੇ ਵੱਡੇ ਕੱਪ ਦੀ ਕਹਿੰਦੇ ਧੁੰਮ ਪਈ ਹੋਈ ਆ। ਆਓ ਜੀ ਵੀਰੇ ਯਾਰ ਖਿਡਾਰੀ, ਬਈਆਲ ਦੀ ਟੀਮ ਦੇ ਰਹਿੰਦੇ ਖਿਡਾਰੀ, ਆਓ ਮੇਰਾ ਵੀਰ। ਹੁਣ ਇੰਨੀਆਂ ਆਵਾਜ਼ਾਂ ਨਾ ਮਰਵਾਈਏ ਜੀ।
ਲੈ ਵੀ 8 ਤੇ 9 ਦੀ ਟੱਕਰ ਆ ਬਹਾਦਰਗੜੀਆ। ਬਾਲਾਂ ਕਹਿੰਦੇ ਇਧਰਲੇ ਪਾਸੇ ਵੀ ਸਿਰੇ ਦੀਆਂ ਲਈ ਤੁਰਿਆ ਆਉਂਦਾ, ਪਰ ਪੰਜਾਬ ਵਾਲੇ ਦਾ ਚੱਲਦੇ ਟਾਈਮ ਦੇ ਵਿੱਚ ਕਦੇ ਨਾਂ ਬੋਲਦਾ ਹੈ, ਜਿਹੜੀ ਵੀ ਟੀਮ ਦੇ ਲਈ ਖੇਡਦਾ ਹੈ ਤੇ ਮੁੰਡਾ ਜ਼ੋਰ ਬਹੁਤ ਲਾਉਂਦਾ ਹੈ। ਇਹ ਮੁੰਡੇ ਦੀ ਕਹਿੰਦੇ ਸਿਫਤ ਹੈ ਵੀ ਜ਼ੋਰ ਨਹੀਂ ਲਾਉਣੋਂ ਹਟਦਾ ਤੇ ਜ਼ੋਰ ਲਾਉਣਾ ਵੀ ਚਾਹੀਦਾ ਮੇਰੇ ਮਿੱਤਰੋ।
ਆਓ ਗੱਲਾਂ ਕਹਿੰਦੇ ਫੇਰ ਹੀ ਬਣਦੀਆਂ ਨੇ ਮੇਰੇ ਮਿੱਤਰੋ। ਵੀ ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਤੇ ਹੁੰਦਾ ਸ਼ੇਰਨੀ ਦੇ ਘਰ ਪੁੱਤਰ ਸ਼ੇਰ ਪੈਦਾ। ਆਓ ਜਿਹੜੀ ਜ਼ਮੀਨ 'ਚ ਹੋਵੇ ਗਿੱਲ ਜਾਵੇ, ਉੱਥੇ ਹੁੰਦੀ ਹੈ ਫਸਲ ਸਦਾ ਢੇਰ ਪੈਦਾ। ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚੜ੍ਹੇ, ਕਰਦੀ ਮੱਸਿਆ ਸਦਾ ਹਨੇਰ ਪੈਦਾ। ਕੀਤੀ ਹੁੰਦੀ ਹੈ ਤਪੱਸਿਆ ਜਿਨ੍ਹਾਂ ਮਾਪੇ ਨੂੰ, ਉਹਨਾਂ ਦੇ ਘਰ ਹੁੰਦੇ ਪੁੱਤਰ, ਆਓ ਪੁੱਤਰ ਦਲੇਰ ਪੈਦਾ।
ਲੈ ਵੀ ਗਿਆਨੀ ਜੀ, ਚਾਬੀ ਡਿੱਗ ਗਈ ਮੋਟਰਸਾਈਕਲ ਦੀ।
ਬਾਈ ਜੀ, ਗਰਾਊਂਡ ਨੰਬਰ 1 ਦੇ ਵਿੱਚ ਆਓ ਨਾ ਮੇਰਾ ਵੀਰ ਬਣ ਕੇ।
ਵੀਰ ਨੂੰ ਮਿਲੀ ਹੋਵੇ ਵੀਰੇ ਤੇ ਕਮੇਟੀ ਵਾਲੇ ਵੀਰਾਂ ਕੋਲੇ ਪਹੁੰਚਦੀ ਕਰ ਦਿਓ ਜੀ। ਮੋਟਰਸਾਈਕਲ ਦੀ ਚਾਬੀ ਡਿੱਗ ਗਈ, ਨਹੀਂ ਵੀਰੇ 500-700 ਦਾ ਜਿਹੜਾ ਲੌਕ ਜਿਹੜਾ ਭੰਨਣਾ ਪੈਣਾ ਸੋਹਣੇ ਵੀਰ। ਤੇ ਮੇਰਾ ਵੀਰ ਬਣਦਾ ਚਾਬੀ ਜਿਹੜੀ ਜ਼ਰੂਰ ਪਹੁੰਚਦੀ ਕਰ ਦਿਓ ਜੀ।
ਬਈਏਵਾਲ ਦੀ ਟੀਮ ਦੇ ਬਾਰੇ ਕਾ ਬਾਈ ਜੀ, ਗਰਾਊਂਡ ਨੰਬਰ 1 ਦੇ ਵਿੱਚ ਆ ਜਾਣਾ ਮੇਰਾ ਵੀਰ ਬਣ ਕੇ। ਸਮਾਂ ਬਹੁਤ ਹੋਇਆ ਪਿਆ ਬਾਈ ਜੀ।